ਰੋਡਵੇਜ ਦੀ ਬੱਸ ਦੀ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਇਹ ਵਾਅਦਾ ਕੀਤਾ ਜਾ ਰਿਹਾ ਹੈ ਵਾਇਰਲ ਵੀਡੀਓ ਦੇ ਵਿੱਚ ਕਿ ਇਹ ਪੰਜਾਬ ਰੋਡਵੇਜ ਦੇ ਡਰਾਈਵਰ ਜੋ ਹੈ ਸ਼ਰਾਬ ਦੇ ਨਾਲ ਰੱਜਿਆ ਹੋਇਆ ਸੀ, ਇੰਨਾ ਜ਼ਿਆਦਾ ਸ਼ਰਾਬ ਦੇ ਨਾਲ ਰੱਜਿਆ ਸੀ ਕਿ ਮੁੜ ਕੇ ਸਵਾਰੀ ਨੂੰ ਹੀ ਬੱਸ ਚਲਾਉਣੀ ਪਈ। ਸ਼ਰਾਬੀ ਹਾਲਤ ਦੇ ਵਿੱਚ ਅੰਮ੍ਰਿਤਸਰ ਤੋਂ 50 ਤੋਂ ਵੱਧ ਸਵਾਰੀਆਂ ਨੂੰ ਲੈ ਕੇ ਚੰਡੀਗੜ੍ਹ ਦੇ ਲਈ ਇਹ ਰਵਾਨਾ ਹੋਏ ਸਨ। ਸ਼ਰਾਬੀ ਡਰਾਈਵਰ ਦੇ ਹਾਲਾਤ ਦੇਖਦਿਆਂ ਸਵਾਰੀਆਂ ਦੇ ਵੀ ਹੋਸ਼ ਉੱਡ ਜਾਂਦੇ ਨੇ। ਅਖੀਰ ਦੇ ਵਿੱਚ ਇੱਕ ਸਵਾਰੀ ਨੇ ਬੱਸ ਚਲਾਉਣਾ ਮੁਨਾਸਿਬ ਸਮਝਿਆ, ਜਿਸ ਤੋਂ ਬਾਅਦ ਸਵਾਰੀਆਂ ਨੇ ਅੱਧ ਰਸਤੇ ਹੀ ਬੱਸ ਰੋਕੀ। ਡਰਾਈਵਰ ਬੇਸੁੱਧ ਇੰਜਨ ਤੇ ਹੀ ਸੁੱਤਾ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਸਵਾਰੀਆਂ ਦੇ ਵੱਲੋਂ ਬਣਾਈ ਵੀਡੀਓ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸਵਾਰੀਆਂ ਦੇ ਵੱਲੋਂ ਡਰਾਈਵਰ ਨੂੰ ਟੋਕਣ ਤੇ ਡਰਾਈਵਰ ਨੇ ਅੱਗੋਂ ਸਵਾਰੀਆਂ ਨੂੰ ਬੁਰਾ ਭਲਾ ਜਿਹੜਾ ਕਿਹਾ। ਸੋ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਅੰਮ੍ਰਿਤਸਰ ਤੋਂ ਜੋ ਹੈ ਸਵਾਰੀਆਂ ਲੈ ਕੇ ਚੰਡੀਗੜ੍ਹ ਦੇ ਲਈ ਰਵਾਨਾ ਹੋਇਆ ਸੀ, ਲੇਕਿਨ ਡਰਾਈਵਰ ਤੁਸੀਂ ਖੁਦ ਵੇਖੋ ਬੇਸੁੱਧ ਹੋਇਆ ਸੀਟ ਦੇ ਉੱਤੇ, ਇੰਜਨ ਜਿੱਥੇ ਹੁੰਦਾ ਉਸ ਸੀਟ ਦੇ ਉੱਤੇ ਜਿਹੜਾ ਸੁੱਤਾ ਪਿਆ ਹੈ। ਤੇ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੋਕਾਂ ਦੇ ਸਾਹ ਸੁੱਕ ਜਾਂਦੇ ਨੇ, ਕਿਉਂਕਿ ਅਕਸਰ ਜੇਕਰ ਕਿਸੇ ਨੇ ਸ਼ਰਾਬ ਪੀਤੀ ਹੋਏਗੀ, ਉਸ ਦੀ ਚਲਾਉਣੀ ਜਿਹੜੀ ਹੈ ਉਹ ਹੋਰ ਤਰੀਕੇ ਦੀ ਹੋਏਗੀ। ਤੇ ਸਵਾਰੀਆਂ ਨੂੰ ਜਦੋਂ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਵਿੱਚੋਂ ਇੱਕ ਸਵਾਰੀ ਜੋ ਹੈ ਖੁਦ ਜੋ ਹੈ ਉਸ ਨੂੰ ਸਾਈਡ ਤੇ ਕਰਦੀ ਹੈ ਤੇ ਆਪ ਬੱਸ ਚਲਾਉਣਾ ਜਿਹੜਾ ਮੁਨਾਸਿਬ ਉਸ ਦੇ ਵੱਲੋਂ ਸਮਝਿਆ ਜਾਂਦਾ ਹੈ। ਸੋ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਵੇਂ ਡਰਾਈਵਰ ਜੋ ਹੈ ਨਸ਼ੇ ਦੀ ਹਾਲਤ ਦੇ ਵਿੱਚ ਬੇਸੁੱਧ ਜਿਹੜਾ ਹੋਇਆ ਪਿਆ ਹੈ। ਇਸ ਤੋਂ ਬਾਅਦ ਉੱਥੇ ਜੋ ਸਵਾਰੀਆਂ ਖੱਜਲ ਖੁਆਰ ਹੋਈਆਂ, ਦੱਸਿਆ ਕਿ ਰਸਤੇ ਦੇ ਵਿੱਚ ਬੱਸ ਰੋਕ ਦਿੱਤੀ ਗਈ, ਉੱਥੇ ਹੀ ਸਵਾਰੀਆਂ ਜਿਹੜੀਆਂ ਨੇ ਨੀਚੇ ਖੜ ਜਾਂਦੀਆਂ ਨੇ ਉਤਰ ਕੇ, ਲੇਕਿਨ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਕਿ ਅੱਧੀ ਰਾਤ ਉਹ ਕਿਸ ਪਾਸੇ ਨੂੰ ਜਾਣ। ਸੋ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਸ਼ਰਾਬੀ ਹਾਲਤ ਦੇ ਵਿੱਚ ਅੰਮ੍ਰਿਤਸਰ ਤੋਂ 50 ਤੋਂ ਵੱਧ ਸਵਾਰੀਆਂ ਚੰਡੀਗੜ੍ਹ ਨੂੰ ਲੈ ਕੇ ਰਵਾਨਾ ਹੋਇਆ ਸੀ, ਲੇਕਿਨ ਸ਼ਰਾਬੀ ਡਰਾਈਵਰ ਦੇ ਹਾਲਾਤ ਵੇਖ ਕੇ ਸਵਾਰੀਆਂ ਦੇ ਵੀ ਹੋਸ਼ ਉੱਡ ਜਾਂਦੇ ਨੇ। ਸਵਾਰੀਆਂ ਨੇ ਅੱਧ ਰਸਤੇ ਬੱਸ ਰੁਕਵਾਈ, ਡਰਾਈਵਰ ਬੇਸੁੱਧ ਇੰਜਨ ਤੇ ਹੀ ਸੁੱਤਾ ਪਿਆ ਸੀ, ਜਿਸ ਤੋਂ ਬਾਅਦ ਅਖੀਰ ਦੇ ਵਿੱਚ ਇੱਕ ਸਵਾਰੀ ਨੇ ਬੱਸ ਚਲਾਉਣਾ ਸਹੀ ਸਮਝਿਆ। ਸੋ ਸਵਾਰੀਆਂ ਦੇ ਵੱਲੋਂ ਬਣਾਈ ਵੀਡੀਓ ਜਿਹੜੀ ਲਗਾਤਾਰ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉੱਥੇ ਖੱਜਲ ਖੁਆਰ ਹੋਏ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਤੁਸੀਂ ਖੁਦ ਸੁਣੋ।
ਵੀਰਾ, ਦੇਖ ਲਓ ਜੀ, ਮੈਂ ਤਾਂ ਅੰਮ੍ਰਿਤਸਰ ਤੋਂ ਚੜ੍ਹਿਆ ਸੀ। ਆਹ ਦੇਖੋ, ਕੁਰਾਲੀ ਦੀ ਟਿਕਟ ਕਟਾਈ ਹੈ। ਆ ਬੱਸ ਉਰੇ ਆ ਕੇ ਆਹ ਟਿਕਟ ਦੇਖ ਲਓ ਜੀ।
ਟਿਕਟ ਦਿਖਾ ਦਿਓ ਮਾੜੀ ਮਾੜੀ।
ਆ ਜਲੰਧਰ ਆ ਕੇ ਬੱਸ ਖੜੀ ਹੈ ਜੀ, ਡਰਾਈਵਰ ਕੰਡਕਟਰ ਕੋਈ ਨਹੀਂ ਹੈ ਜੀ। ਹੁਣ ਰਾਤ ਨੂੰ ਅਸੀਂ ਕਿੱਥੇ ਜਾਈਏ?
ਪਿੱਛੋਂ ਬੱਸ
ਰਾਤ ਨੂੰ ਕਿੱਥੇ ਜਾਈਏ ਜੀ ਹੁਣ ਅਸੀਂ, ਦੱਸੋ ਜੀ।
ਤੁਸੀਂ ਬੱਸ ਤੇ ਚੜ੍ਹ ਕੇ ਆਏ ਹੋ?
ਹਾਂਜੀ, ਅੰਮ੍ਰਿਤਸਰ ਤੋਂ ਬੈਠੇ ਸੀ, ਕੁਰਾਲੀ ਜਾਣਾ ਸੀ। ਅੰਮ੍ਰਿਤਸਰ ਤੋਂ ਚੱਲੀ ਹੈ ਬੱਸ, 8:40 ਤੇ ਅੰਮ੍ਰਿਤਸਰ ਤੋਂ ਚੱਲੀ ਹੈ ਜੀ।
ਅੱਛਾ ਜੀ।
265 ਰੁਪਿਆ ਟਿਕਟ ਕੱਟੀ ਹੈ ਕੁਰਾਲੀ ਦੀ ਉਹਨਾਂ ਨੇ।